ਡੈਡੀ ਨੇ ਤਾਂ ਫੋਨ ਚੱਕਿਆ ਨਹੀਂ, ਮੰਮੀ ਨੇ ਲਾਉਣੀ ਆ ਜੇ ਚੱਕੂਗੀ ਤਾਂ। ਪਤਾ ਨਹੀਂ ਮੰਮੀ ਫੋਨ ਕਿੱਥੇ ਸੱਟ ਦਿੰਦੀ, ਇਹਨੂੰ ਨਹੀਂ ਹੈਗਾ ਮੈਂ ਚੱਕ ਲਾਂ ਫੋਨ।
ਹੈਲੋ।
ਨਹੀਂ ਸ਼ੁਕਰ ਆ ਮਾਏ ਮੇਰੀ, ਇਹ ਚੱਕ ਲਿਆ ਫੋਨ।
ਕੀ ਕਰਾਂ ਪੁੱਤ, ਮੈਂ ਕੰਮ ਬਹੁਤ ਕਰਦੀ ਰਹਿੰਦੀ ਆ, ਕਿੱਧਰ ਜਾਵਾਂ। ਅੱਛਾ, ਮੈਂ ਤਾਂ ਤੇਰਾ ਫੋਨ ਉਡੀਕੀ ਜਾਂਦੀ ਆ ਕਿ ਕੱਲ ਵੀ ਨੀ ਤੇਰਾ ਫੋਨ ਆਇਆ ਹੈਗਾ ਹੈ।
ਅੱਛਾ, ਉਹ ਮੰਮੀ ਕੱਲ ਪਤਾ ਕੀ ਹੋ ਗਿਆ, ਕੱਲ ਇੱਕ ਤਾਂ ਜਵਾਕ ਘਰੇ ਸੀ, ਤੈਨੂੰ ਪਤਾ ਜਦੋਂ ਜਵਾਕ ਸਾਰੇ ਘਰੇ ਹੋਣ ਤੇ ਮੇਰੇ ਤਾਂ ਸੱਚ ਦੋ ਮਿੰਟ ਦਾ ਵੀ ਸਾਹ ਨਹੀਂ ਮਿਲਦਾ ਮੈਨੂੰ ਤਾਂ।
ਹਾਂ।
ਆਹ ਬਣਾ ਦੇ ਮੰਮੀ, ਆਹ ਬਣਾ ਦੇ ਮੰਮੀ, ਐਂ ਕਰਦੇ ਉਹ ਲੜ ਪਏ, ਉਹਨੇ ਗੁੱਤ ਪੱਟਦੀ, ਉਹ ਹੋ ਮੈਂ ਤਾਂ ਸਾਰਾ ਦਿਨ ਇਸ ਕੰਮਾਂ 'ਚ ਹੀ ਉਲਝ ਜੰਨੀ ਆ।
ਚੱਲ ਹੋਰ ਸੁਣਾ, ਜਵਾਕ ਠੀਕ ਨੇ?
ਜਵਾਕ ਜਮਾਂ ਠੀਕ ਆ, ਵਧੀਆ।
ਹੋਰ ਘਰੇ ਸਾਰੇ ਠੀਕ ਠਾਕ ਹੈ?
ਹਾਂ, ਘਰੇ ਵੀ ਠੀਕ ਆ, ਮੇਰੀ ਸੱਸ ਵੀ ਠੀਕ ਆ, ਨਨਾਣ ਵੀ ਠੀਕ ਆ। ਇਹ ਵੀ ਹੁਣ ਖੇਤ ਗਏ ਹੋਏ ਨੇ, ਤੈਨੂੰ ਪਤਾ ਆਪਣੇ ਉਹ ਲੱਗੇ ਹੋਏ ਨੇ ਭਈਏ ਤੇ ਕੰਮ ਵਾਲੀਆਂ ਲੱਗੀਆਂ ਹੁੰਦੀਆਂ, ਸਵੇਰੇ ਨਾਲ ਲਾ ਕੇ ਰੋਟੀ ਰੂਟੀ ਬਣਾ ਕੇ ਭੇਜ ਦਿੰਨੀ ਆ, ਦੁਪਹਿਰ ਦੀ ਚਾਹ ਚੂਹ ਬਣਾ ਕੇ।
ਹਾਂ ਹਾਂ। ਹਾਂ ਹਾਂ।
ਬਸ ਮੈਂ ਨਾ ਐਂ ਬਾਹਲੀ ਰੁੱਝੀ ਹੋਈ ਆ, ਤੈਨੂੰ ਪਤਾ ਇੱਕ ਤਾਂ ਉਹਦੇ ਕਰਕੇ ਵੀ ਆਪਣੇ ਤੈਨੂੰ ਪਤਾ ਬਾਹਣ ਜ਼ਿਆਦੇ ਆ ਨਾ, ਤੇ ਫਿਰ ਕੰਮ ਵੀ ਕੰਮੇ ਵੀ ਜ਼ਿਆਦੇ ਹੁੰਦੇ ਆ।
ਸ- ਹੋਰ ਪੁੱਤ, ਕੰਮ ਤਾਂ ਹੁੰਦੀ ਨੇਗੇ। ਹੋਰ ਦੱਸ।
ਹਾਂ, ਮੈਂ ਵਧੀਆ, ਤੂੰ ਹੁਣ ਕੀ ਕਰੀ ਜਾਂਦੀ ਸੀ? ਮੈਂ ਨਾ ਤੇ ਦੁਬਾਰਾ ਡੈਡੀ ਨੂੰ ਲਾ ਲਏ ਤਿੰਨ ਚਾਰ ਫੋਨ, ਸੱਚ ਡੈਡੀ ਮੇਰਾ ਫੋਨ ਹੀ ਨਹੀਂ ਚੱਕਦਾ, ਪਤਾ ਹੀ ਨਹੀਂ ਕੀ ਗੱਲ ਹੈ।
ਪੁੱਤ ਬਾਹਰ ਗਿਆ ਹੋਇਆ ਹੋਣਾ ਤੇਰਾ ਡੈਡੀ, ਇੱਧਰ ਹੀ ਜਾ ਰਿਹਾ ਸੀ ਬਾਹਰ ਨੂੰ, ਇਹ ਪਤਾ ਨੀ ਬਈ ਕੋਈ ਕੰਮ ਗਿਆ ਹੋਣਾ।
ਅੱਛ- ਅੱਛਾ ਅੱਛਾ, ਚੱਲ ਜਦੋਂ ਡੈਡੀ ਆਇਆ ਨਾ ਤੇ ਉਹਨੂੰ ਕਹੀਂ ਵੀ ਮਨਿੰਦਰ ਦਾ ਫੋਨ ਆਇਆ ਸੀ, ਮੈਂ ਗੱਲ ਕਰਨੀ ਹੈ ਕੋਈ।
ਹੂੰ। ਅੱਛਾ।
ਹਾਂ।
ਚਲ ਕੋਈ ਨਾ ਪੁੱਤ, ਮੈਂ ਕਹਿ ਤਾਂ ਦਊਂਗੀ। ਕੀ ਕਰਾਂ, ਮੇਰੇ ਨਾਲ ਤਾਂ ਆਪ ਨੀ ਚੱਜ ਨਾਲ ਬੋਲਦਾ ਜਿੱਦੇ ਦਾ ਤੇਰੇ ਕੋਲੋਂ ਗਿਆ ਹੈਗਾ। ਪਤਾ ਨੀ ਕੀ ਤਾਂ ਹੋ ਰਿਹਾ, ਕੀ ਨਾ ਹੋ ਰਿਹਾ ਹੈਗਾ। ਜੇ ਕੋਈ ਆਉਂਦਾ ਤਾਂ ਵੱਡੂ ਖਾਉ ਵੱਡੂ ਖਾਉ ਕਰੀ ਜਾਂਦਾ, ਜੇ ਕੋਈ ਆਉਂਦਾ ਉਹਨੂੰ ਵੀ ਨੀ ਚੱਜ ਨਾਲ ਬੁਲਾਉਂਦਾ ਹੈਗਾ।
ਹਾਂ।
ਐ ਬੈਠਾ ਰਹਿੰਦਾ ਸੁੰਨਾ ਵਾਂਗੂ।
ਅੱਛਾ।
ਕੀ ਇਹੋ ਜਿਹਾ ਹੋ ਰਿਹਾ ਕੀ ਨਾ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ ਉਹਦੀ।
ਮੰਮੀ ਸੱਚ ਨਾ ਮੈਂ ਤੇਰੇ ਨਾਲ ਗੱਲ ਕਰਨੀ ਸੀਗੀ, ਪਰ ਨਾ ਮੇਰੇ ਦਿਮਾਗ ਚੋਂ ਨਿਕਲ ਜਾਂਦੀ ਸੀ ਹਰ ਵਾਰ ਵੀ ਜਿੱਦੇ ਡੈਡੀ ਇੱਥੋਂ ਸਾਡੇ ਕੋਲੋਂ ਗਿਆ ਨਾ ਹਨਾ, ਤੇ ਵਧੀਆ ਗੱਲਬਾਤ ਕੀਤੀ ਤੇ ਸਾਨੂੰ ਐ ਵੀ ਕਿਹਾ, ਕਹਿੰਦਾ ਰਹੂੰਗਾ ਮੈਂ ਅੱਜ।
ਹੂੰ। ਹਾਂ।
ਅਸੀਂ ਕਿਹਾ ਵੀ ਡੈਡੀ ਤੁਸੀਂ ਰਹਿ ਪਓ ਅੱਜ ਹਨਾ, ਤੇ ਹਾਂ ਕਹਿੰਦਾ ਪੁੱਤ ਕੋਈ ਗੱਲ ਨਹੀਂ ਰਹਿ ਪਊਂਗਾ।
ਅੱਛਾ।
ਪਤਾ ਹੀ ਨਹੀਂ ਇੱਕੋਦਮ ਕੀ ਹੋ ਗਿਆ ਤੇ ਚੱਕਿਆ ਬੈਗ, ਕੋਈ ਫੋਨ ਨਹੀਂ ਆਇਆ, ਕੋਈ ਵਾਸਤਾ ਨਹੀਂ, ਚੱਕਿਆ ਬੈਗ ਤੇ ਡੈਡੀ ਤੁਰ ਪਏ। ਮੈਂ ਕਿਹਾ ਡੈਡੀ ਕਿੱਥੇ ਚੱਲੇ ਹੋ? ਕਹਿੰਦਾ ਪੁੱਤ ਮੈਂ ਤਾਂ ਚੱਲਿਆ।
ਹੂੰ।
ਤੇ ਲਾਡੀ ਪੁੱਛਣ ਲੱਗ ਗਿਆ ਵੀ ਡੈਡੀ ਕੀ ਗੱਲ ਆ, ਤੁਸੀਂ ਰਹਿ ਪਓ ਅੱਜ, ਵੀ ਤੁਸੀਂ ਹੁਣੀ ਤਾਂ ਆਏ ਸੀ, ਕੋਈ ਚਾਹ ਪਾਣੀ ਹਜੇ ਪੀਤਾ, ਰੋਟੀ ਪਾਣੀ ਬਣਾਉਣੇ ਆ ਸੀ, ਤੁਸੀਂ ਰਹਿ ਪਓ।
ਅੱਛਾ।
ਤੇ ਗੱਲ ਹੀ ਨਹੀਂ ਸੁਣੀ ਸਾਡੀ, ਚੁੱਪ ਕਰਕੇ ਪਤਾ ਹੀ ਨਹੀਂ ਕੀ ਦਿਮਾਗ 'ਚ ਆਈ ਗੱਲ ਤੇ ਤੁਰ ਪਏ।
ਹਾਂ ਹਾਂ।
ਤੇ ਮੈਨੂੰ ਸੱਚੀ ਉਹਦੇ ਤੇ ਬਹੁਤ ਉਲਝਣਾ ਲੱਗੀ ਪਈ ਹੈ, ਮੈਂ ਕਈ ਵਾਰ ਇਕੱਲੀ ਸੋਚਦੀ ਵੀ ਰਹਿੰਦੀ ਹਾਂ ਵੀ ਇਹੋ ਜਿਹੀ ਕੀ ਗੱਲ ਹੋ ਗਈ, ਕਿਸੇ ਨੇ ਕੁਝ ਕਹਿਤਾ ਕਰਤਾ, ਕੀ ਹੋ ਗਿਆ ਹਨਾ।
ਹਾਂ, ਮੈਨੂੰ ਵੀ ਫਿਕਰ ਪੁੱਤ ਇਸੇ ਗੱਲ ਦੀ ਹੋਈ ਪਈ ਆ ਵੀ ਪਤਾ ਨੀ ਕੀ ਤਾਂ ਗੱਲ ਹੈਗੀ ਆ ਕੀ ਨਾ। ਦੱਸ।
ਹੁਣ ਕੀ ਕਰੀਏ? ਤੂੰ ਪੁੱਛ, ਤੂੰ ਪੁੱਛਦੀ ਤਾਂ ਸਹੀ ਨਾ ਬਿਠਾ ਕੇ ਵੀ ਕੀ ਗੱਲ ਹੈ।
ਪੁੱਛਿਆ ਸੀ, ਮੈਨੂੰ ਕਹਿੰਦਾ ਤੈਨੂੰ ਥੋੜੀ ਨਾ ਸਾਰੀਆਂ ਗੱਲਾਂ ਦੱਸਣੀਆਂ ਨੇ, ਕਹਿੰਦਾ ਸੌ ਮੇਰੇ ਦਿਮਾਗ ਦੀਆਂ ਗੱਲਾਂ ਨੇ, ਹੁਣ ਬੰਦੇ ਵਾਲੀਆਂ ਗੱਲਾਂ ਤੈਨੂੰ ਸਾਰੀਆਂ ਥੋੜੀ ਨਾ ਦੱਸੀ ਜਾਊਂਗਾ, ਕਹਿੰਦਾ ਮੈਂ।
ਹਾਂ। ਲੈ ਦੱਸ ਹੈਂ, ਵੀ ਤੂੰ ਵੀ ਦੋ ਤਾਂ ਜੀਓ ਘਰੇ ਵਿੱਚ, ਤੈਨੂੰ ਨਾ ਕੋਈ ਗੱਲ ਦੱਸੂ, ਦੱਸ ਹੋਰ ਕੀ।
ਦੱਸ।
ਡੈਡੀ ਪਤਾ ਹੀ ਨਹੀਂ ਕੀ ਕਰਦਾ ਰਹਿੰਦਾ।
ਹੋਰ ਕੀ ਪੁੱਤ, ਮੇਰਾ ਤਾਂ ਆਪ ਸੱਚੀ ਇੰਨਾ ਜੀ ਦੁਖੀ ਹੋਇਆ ਪਿਆ ਗਾ, ਜਿੰਨਾ ਵੀ ਕਹਦੇ ਇੰਝ ਕਰਦਾ ਵੀ ਕਿਸੇ ਪਾਸੇ ਵਗ ਜਾ ਘਰ ਬਾਰ ਛੱਡ ਕੇ ਪਰੇ।
ਚੱਲ ਕੋਈ ਨਾ, ਐਂ ਕਰੂੰਗੀ ਮੈਂ ਨਾ, ਜਦੋਂ ਹੁਣ ਜਵਾਕਾਂ ਨੂੰ ਅੱਗੇ ਛੁੱਟੀਆਂ ਹੋਣਗੀਆਂ ਚਾਰ ਪੰਜ, ਫਿਰ ਮੈਂ ਤੇਰੇ ਕੋਲ ਆ ਕੇ ਜਾਊਂਗੀ ਚਾਰ ਪੰਜ ਦਿਨ ਹੈਂ।
ਹੋਰ ਪੁੱਤ, ਜਵਾਕਾਂ ਨੂੰ ਛੁੱਟੀਆਂ ਹੋ ਜਾਣਗੀਆਂ, ਨਾਲੇ ਤਾਂ ਉਰੇ ਆ ਜੀ, ਨਾਲੇ ਉਹਦਾ ਜੀ ਲੱਗ ਜੂਗਾ, ਨਾਲੇ ਜਵਾਕਾਂ 'ਚ ਹੋਰ ਹੋ ਜਾਂਦਾ ਬੰਦੇ ਦਾ ਮਨ, ਕੀ ਪਤਾ ਕੀ ਟੈਨਸ਼ਨ ਲਈ ਬੈਠਾ ਉਹ।
ਹਾਂ ਹਾਂ, ਨਾ ਆ ਕੇ ਤਾਂ ਜਾਵਾਂਗੇ। ਉਹ ਮੈਂ ਤਾਂ ਨਾ ਐਂ ਗੱਲ ਕਰਨੀ ਸੀ, ਜਿੱਦੇ ਡੈਡੀ ਆਇਆ ਸੀ ਨਾ ਤੇ ਮੇਰੀ ਸੱਸ ਨੂੰ ਕਹਿ ਕੇ ਗਿਆ ਸੀਗਾ, ਹੁਣ ਅਸੀਂ ਕੁੜੀ ਦੇ ਰਿਸ਼ਤੇ ਦੀ ਗੱਲ ਚਲਾਈ ਜਾਂਦੇ ਨਾ ਵੀ ਕਿਤੇ ਰਿਸ਼ਤਾ ਰਿਸ਼ਤਾ ਕਰ ਦਈਏ ਇਹਦਾ ਜੀਤੀ ਦਾ।
ਹਾਂ। ਹਮ, ਅੱਛਾ।
ਤੇ ਡੈਡੀ ਕਹਿੰਦਾ ਸੀ ਮੈਂ ਕਰਾਉਂਗਾ ਰਿਸ਼ਤਾ ਤਾਂ, ਵੀ ਤੁਸੀਂ ਕਿਸੇ ਦੇ ਹੱਥੋਂ ਰਿਸ਼ਤਾ ਨਹੀਂ ਲੈਣਾ, ਰਿਸ਼ਤਾ ਤੁਹਾਨੂੰ ਮੈਂ ਕਰਾਉਂਗਾ।
ਅੱਛ ਅੱਛਾ ਅੱਛਾ।
ਤੇ ਅੱਜ ਮੇਰੀ ਸੱਸ ਕਹਿੰਦੀ ਕਹਿੰਦੀ ਪੁੱਤ ਮਹੀਨਾ ਹੋ ਗਿਆ ਨਾ ਉਸ ਗੱਲ ਨੂੰ, ਤੇ ਵੀ ਤੇਰੇ ਡੈਡੀ ਨੂੰ ਪੁੱਛ ਵੀ ਕੋਈ ਸੁਰ ਜਵਾਬ ਵੀ ਕਿੱਥੇ ਕਹਿੰਦਾ ਸੀ ਰਿਸ਼ਤਾ ਕਰਾਉਣ ਨੂੰ, ਫਿਰ ਵੀ ਆਪਾਂ ਨਹੀਂ ਤਾਂ ਕਿਤੇ ਹੋਰ ਦੇਖ ਲਈਏ।
ਹੂੰ। ਅੱਛਾ ਅੱਛਾ, ਚੱਲ ਊਂ ਤਾਂ ਪੁੱਤ ਮੈਨੂੰ ਦੇਖ ਪਤਾ ਨੀ ਹੈਗਾ, ਚੱਲ ਮੈਂ ਪੁੱਛੂੰਗੀ ਵੀ ਕੀ ਕਹਿੰਦਾ ਆ ਕੀ ਨਾ ਕਹਿੰਦਾ, ਗੱਲ ਜੀ ਛੇੜੂੰਗੀ ਮੈਂ, ਠੀਕ ਆ।
ਹੂੰ। ਅੱਛਾ, ਤੇਰੇ ਕੋਲ ਕੋਈ ਗੱਲ ਛੇੜੀ ਨੀ ਰਿਸ਼ਤੇ ਬਾਰੇ ਹੈ?
ਹਾਂ। ਨਾ, ਮੈਨੂੰ ਤਾਂ ਹਾਲੇ ਤਾਂ ਕੋਈ ਗੱਲ ਨੀ ਕਰੀ ਪੁੱਤ।
ਅੱਛਾ।
ਹਾਂ, ਜੇ ਮੈਨੂੰ ਕੋਈ ਗੱਲ ਕਰੂਗਾ ਚੱਲ ਫਿਰ ਮੈਂ ਤੈਨੂੰ ਦੱਸੂੰਗੀ ਜ਼ਰੂਰ।
ਹਾਂ, ਤੂੰ ਐਂ ਕਰੀ, ਜਦੋਂ ਡੈਡੀ ਦਾ ਜਦੋਂ ਡੈਡੀ ਘਰੇ ਹੈਗਾ ਨੂੰ ਐਂ ਕਹੀਂ ਕਿ ਤੂੰ ਮਨਿੰਦਰ ਨਾਲ ਹੀ ਗੱਲ ਕਰ।
ਹਾਂ, ਮੈਂ ਨਹੀਂ ਤੈਨੂੰ ਸਿੱਧਾ ਹੀ ਫੋਨ ਲਵਾ ਦੂੰਗੀ, ਕਹਿ ਕੇ ਕਹਿ ਦੂੰਗੀ ਫੋਨ ਲਾ ਲਓ ਤੁਸੀਂ ਮਨਿੰਦਰ ਨੂੰ, ਮਨਿੰਦਰ ਨੂੰ ਦੱਸੋ ਸਾਰੀ ਗੱਲਬਾਤ ਵੀ ਕੀ ਗੱਲਬਾਤ ਹੈ, ਵੀ ਕੀ ਤੁਹਾਡੀ ਰਾਇ ਬਾੜੀ ਬਣੀ ਆ, ਹੁਣ ਮੈਨੂੰ ਕੀ ਪਤਾ ਤੁਹਾਡੇ ਵੀ ਕੀ ਗੱਲਬਾਤ ਕਰਕੇ ਗਏ ਹੋ ਕੀ ਨਾ ਕਰਕੇ ਆਏ ਹਨਾ।
ਹਾਂ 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 ਹਾਂ, ਬਸ ਉਹੀ ਹੈ ਨਾ, ਹੁਣ ਮੇਰੀ ਮੰਮੀ ਨੂੰ ਵੀ ਐਂ ਹੋਇਆ ਪਿਆ ਵੀ ਤੁਹਾਨੂੰ ਪਤਾ ਹੀ ਮੰਮੀ ਪਹਿਲਾਂ ਜੀਤੀ ਨਾਲ ਕਿੰਨਾ ਕੁਛ ਤਾਂ ਹੋ ਕੇ ਹਟਿਆ, ਤਲਾਕ ਹੋਏ ਨੂੰ ਹਜੇ ਦੋ ਚਾਰ ਮਹੀਨੇ ਹੋਏ ਆ ਹਨਾ। ਪਹਿਲਾਂ ਤਾਂ ਕੁੜੀ ਵੀ ਨਹੀਂ ਮੰਨਦੀ ਸੀ, ਕਹਿੰਦੀ ਸੀ ਮੈਂ ਹਜੇ ਇੰਨੀ ਛੇਤੀ ਵਿਆਹ ਨਹੀਂ ਕਰਾਉਣਾ, ਮੈਂ ਹਜੇ ਉਹਨਾਂ ਚੋਂ ਨਹੀਂ ਨਿਕਲੀ, ਬਥੇਰਾ ਤੰਗ ਕਰਦੇ ਸੀ, ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਆ।
ਹਾਂ ਪੁੱਤ ਹਾਂ।
ਤੇ ਹਾਂ, ਤੇ ਫਿਰ ਹੁਣ ਐ ਸੋਚਦੇ ਸੀ ਮੰਮੀ ਜਿੱਥੇ ਵੀ ਰਿਸ਼ਤਾ ਕਰਗੇ ਨਾ, ਨਾ ਯਕੀਨ ਵਾਲਾ ਹੋਵੇ।
ਹਾਂ, ਪਤਾ ਪੁੱਤ ਮੈਨੂੰ।
ਹੁਣ ਡੈਡੀ ਤੋਂ ਵੱਧ ਦਾ ਅਸੀਂ ਯਕੀਨ ਕੀਤੇ ਕਰ ਸਕਦੇ ਹਾਂ। ਹੁਣ ਮੇਰੀ ਸੱਸ ਨੂੰ ਤਾਂ ਐਂ ਹੋਇਆ ਪਿਆ ਵੀ ਤੇ ਜਿੱਥੇ ਤੇਰਾ ਪਿਓ ਰਿਸ਼ਤਾ ਕਰਾਊਗਾ ਵੀ ਰਿਸ਼ਤਾ ਆਪਾਂ ਉੱਥੇ ਹੀ ਕਰਾਂਗੇ।
ਹਾਂ। ਬਸ ਐ ਬਸ ਐ ਹੋ ਜਾਂਦਾ ਵੀ ਚੱਲ ਜੇ ਵਧੀਆ ਰਿਸ਼ਤਾ ਕਰਾਵਾਂਗੇ, ਕਿਹੜਾ ਕੋਈ ਮਾੜਾ ਕਰਾਊਗਾ ਫਿਰ ਡੈਡੀ ਵੀ ਤੇਰਾ, ਪਤਾ ਹੀ ਆ ਤੇਰੇ ਸੱਸ ਨੂੰ।
ਹਾਂ ਹਾਂ, ਤਾਂ ਹੀ ਤਾਂ ਕਹਿੰਦੇ ਸੀਗੇ ਵੀ ਜਿਵੇਂ ਤੇਰਾ ਪਿਓ ਕਰੂਗਾ ਵੀ ਆਪਾਂ ਉਵੇਂ ਕਰਾਂਗੇ। ਹੁਣ ਸਾਨੂੰ ਆਈ ਐਵੇਂ ਜਿੱਤੀ ਨਾ, ਹੁਣ ਅਸੀਂ ਮਸਾਂ ਹੱਸਣ ਖੇਡਣ ਲਾਈਏ ਤੇ ਜਮੀ ਚੁੱਪ ਕਰ ਗਈ ਸੀ, ਕਮਰੇ 'ਚ ਬੈਠੀ ਰਹਿੰਦੀ ਸੀਗੀ। ਤੇ ਹੁਣ ਅਸੀਂ ਮਾੜਾ ਇਹਨੂੰ ਪੜ੍ਹਨ ਬਾਹਰ ਅੰਦਰ ਪੜ੍ਹਨ ਲਾਇਆ ਵੀ ਚੱਲ ਵੀ ਪੜ੍ਹਿਆ ਆਇਆ ਕਰੂਗੀ, ਨਾਲ ਦੋ ਅੱਖਰ ਆ ਜਾਣਗੇ ਨਾ, ਕੋਈ ਲਿਖਣਾ ਪੜ੍ਹਨਾ ਆ ਜਾਊਗਾ, ਤੇ ਨਾਲੇ ਵੀ ਆਇਆ ਚੱਲ ਬਾਹਰ ਵੀ ਇਹਦਾ ਮਨ ਹੋਰ ਹੋ ਜਾਊਗਾ।
ਹਾਂ, ਸੱਚੀ ਗੱਲ। ਹਾਂ ਪੁੱਤ ਹਾਂ, ਸਹੀ ਗੱਲ ਆ।
ਚੱਲ ਮੰਮੀ, ਜਦੋਂ ਆਇਆ ਨਾ ਡੈਡੀ ਗੱਲ ਕਰਾਈ ਚੰਗਾ ਮੇਰੀ।
ਨਾ ਕੋਈ ਨਾ ਪੁੱਤ, ਮੈਂ ਕਹਿ ਦੂੰਗੀ, ਫੋਨ ਕਰ ਲੈਣਗੇ ਤੈਨੂੰ।
ਚੰਗਾ ਮੰਮੀ, ਠੀਕ ਹੈ ਚੱਲ।
ਚੰਗਾ ਪੁੱਤ, ਚੰਗਾ ਪੁੱਤ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ। ਚੱਲ ਤੇਰੀ ਮੰਮੀ ਨਾਲ ਗੱਲ ਹੋ ਗਈ, ਹੁਣ ਆਪੇ ਡੈਡੀ ਨਾਲ ਗੱਲ ਕਰਾ ਦੋ। ਵਿਚਾਰੀ ਮੰਮੀ ਤਾਂ ਆਪ ਸਾਰਾ ਦਿਨ ਔਖੀ ਆ, ਡੈਡੀ ਵੀ ਪਤਾ ਹੀ ਨਹੀਂ ਕਿਉਂ ਨਹੀਂ ਗੱਲ ਸੁਣਦਾ ਮੰਮੀ ਦੀ। ਉਹ ਵਿਚਾਰੀ ਇਕੱਲੀ ਹੁੰਦੀ ਹੈ ਘਰੇ, ਦੱਸ ਉਹ ਕਿਹਦੇ ਨਾਲ ਗੱਲਾਂ ਕਰੇ, ਡੈਡੀ ਨਾਲ ਹੀ ਗੱਲਾਂ ਕਰੂਗੀ। ਮੈਨੂੰ ਤਾਂ ਡੈਡੀ ਦੇ ਵੀ ਦਿਮਾਗ ਦਾ ਪਤਾ ਹੀ ਨਹੀਂ ਲੱਗਦਾ ਮਿੰਟਾਂ 'ਚ ਕਿੱਧਰ ਨੂੰ ਹੋ ਜਾਂਦੇ ਤੇ ਕਿੱਧਰ ਨੂੰ ਨਹੀਂ। ਚਲ ਮੈਂ ਦੇਖਾਂ ਜਵਾਕਾਂ ਨੂੰ।
ਓਹੋ, ਕੀ ਕਰੀ ਜਾਂਦੇ ਮੰਮੀ?
ਨਹੀਂ ਕਰਨਾ ਕੀ ਤੀ ਭਾਈ, ਇੱਕ ਤਾਂ ਗਰਮੀ ਵਾਲੀ ਹੈ, ਹੈਂ, ਉੱਤੋਂ ਨੂੰ ਪੁੱਤੀ ਲਾਈਟ ਵਗ ਗਈ।
ਹੋਰ ਮੰਮੀ, ਮੈਂ ਤਾਂ ਆਪ ਤਾਂ ਹੀ ਇੱਧਰ ਆ ਗਈ।
ਨਾ ਤੂੰ ਉਹਨੂੰ ਛੱਡੇ ਹੀ ਇਕੱਲੀ ਨੂੰ।
ਉਹ ਮੰਮੀ, ਭਾਬੀ ਨਾ ਸੌਂ ਗਈ ਸੀਗੀ, ਥੱਕੇ ਪਏ ਸੀਗੇ, ਉਹਨਾਂ ਨੂੰ ਚਾਹ ਪਾਣੀ ਪਿਆਤਾ ਸੀ ਮੈਂ ਮੈਂ ਕਿਹਾ ਚੱਲ ਫਿਰ ਰੈਸਟ ਕਰ ਲੈਣ ਦਿਓ ਉਹਨਾਂ ਨੂੰ।
ਚੱਲ ਉਹ ਤਾਂ ਠੀਕ ਹੈ, ਬਾਹਰ ਝੰਮੇ ਆਉਂਦੀ ਜਿਹੜੀ ਮਾੜੀ ਮੋਟੀ ਠੰਡ ਜੀ ਹੈ ਉਹ ਬਾਹਰ ਨਿਕਲ ਜੂ ਸਾਰੀ।
ਉਹ ਤਾਂ ਮੰਮੀ ਮੈਂ ਕਰਿਆ ਹੀ ਸੀ। ਮੈਂ ਨਾ ਇਹ ਕਹਿੰਦੀ ਸੀਗੀ, ਦੇਖਿਆ ਨਾ ਕਿੰਨੀ ਵੱਡੀ ਗੱਲ ਆ, ਨਹੀਂ ਤਾਂ ਅੱਜ ਕੱਲ੍ਹ ਲੋਕ ਇੰਨਾ ਲਾਲਚ ਕਰਦੇ ਆ ਤੇ ਭਾਬੀ ਹੋਰਾਂ ਨੇ ਦੇਖ ਲਓ ਸਾਰਾ ਕੁਛ ਐਂ ਛੱਡਤਾ।
ਹਾਂ, ਇਹ ਤਾਂ ਹੈ ਹੀ ਸਤਯੁਗ ਦੇ ਜੰਮੇ ਹੋਏ ਜਿਹੜੇ ਇੰਨੇ ਠੰਡੇ ਮੱਤੇ ਵਾਲੇ ਨੇ। ਪਤਾ ਨਹੀਂ ਕਿਉਂ ਲੋਕ ਸਾਰੇ ਐਂ ਕਹਿੰਦੇ ਨੇ ਵੀ ਆਹ ਵੀ ਮੇਰਾ ਬਣ ਜੇ, ਆਹ ਵੀ ਮੇਰਾ ਬਣ। ਇਹਨਾਂ ਨੇ ਕਦੇ ਨਹੀਂ ਐ ਕਰੇ, ਇਹਨਾਂ ਨੇ ਆਪਦਾ ਵੀ ਛੱਡਤਾ ਦੇਖ।
ਉਹੀ ਤਾਂ ਗੱਲ ਆ ਮੰਮੀ, ਇਹ ਤਾਂ ਕੋਈ ਰੱਬੀ ਰੂਹ ਨੇ ਜਿਹੜੇ ਇੰਨਾ ਕਰੀ ਜਾਂਦੇ ਆ, ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ 'ਚ ਕੋਈ ਇੱਕ ਰੁਪਈਆ ਨਹੀਂ ਛੱਡਦਾ। ਇਹਨਾਂ ਨੇ ਫਿਰ ਵੀ ਆਪਦੀ ਇੰਨੀ ਜ਼ਮੀਨ ਐਂ ਛੱਡਤੀ।
ਉਹ ਤਾਂ ਹੈ, ਜ਼ਮੀਨ ਤਾਂ ਛੱਡਤੀ। ਦੇਖ ਲੈ, ਇੱਕ ਉਹ ਹੈਗੀ ਇੰਨੇ ਇੰਨੇ ਪਾਪ ਕਰਕੇ ਵੀ ਐ ਮੌਜਾਂ ਮਾਰਦੀ ਹੈ, ਜਿਹੜੀ ਚੀਜ਼ ਚਿੱਤ ਮ- ਮੰਨਦਾ ਹੈ, ਉਹੀ ਲਿਆਉਂਦੀ ਹੈ, ਪਹਿਨਦੀ ਹੈ, ਹੰਢਾਉਂਦੀ ਹੈ ਆਪਦੇ ਘਰੇ। ਇੱਕ ਇਹ ਨੇਗੇ ਵਿਚਾਰੇ। ਹੂੰ।
ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਇੰਨਾ ਕੁਛ ਕਰਨ ਦੇ ਬਾਵਜੂਦ ਉਹਨਾਂ ਨੇ ਮਾਮਾ ਮਾਮੀ ਦਾ ਕਤਲ ਕਰਤਾ ਤੇ ਐਂ ਸ਼ਰੇਆਮ ਘੁੰਮੀ ਜਾਂਦੇ ਆ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਹੁੰਦੀ?
ਇਹ ਵੀ ਰੱਬ ਨੂੰ ਇਹ ਪਤਾ ਹੈ ਵੀ ਕਿਉਂ ਨਹੀਂ ਸਜ਼ਾ ਹੁੰਦੀ। ਪਰ ਮੇਰੇ ਮਨ 'ਚ ਨਾ ਇੱਕ ਸਵਾਲ ਹੈ, ਮੈਂ ਉਹ ਸਵਾਲ ਦੇ ਜਵਾਬ ਕਿਸੇ ਤੇ ਜ਼ਰੂਰ ਲੈਣੇ ਨੇ।
ਕੀ ਤੋਂ ਲੈਣੇ ਮੰਮੀ?
ਕੋਈ ਨਾ, ਉਹ ਵੀ ਤੈਨੂੰ ਮੈਂ ਟਾਈਮ ਆਉਣ ਤੇ ਦੱਸੂਗੀ ਵੀ ਕੌਣ ਦੇਊ ਮੇਰੇ ਸਵਾਲਾਂ ਦਾ ਜਵਾਬ।
ਚਲੋ ਮੰਮੀ, ਮੈਂ ਤਾਂ ਇਹ ਕਹਿੰਦੀ ਆ ਵੀ ਨਾ ਮੈਨੂੰ ਤਾਂ ਜਮਾਂ ਚੰਗਾ ਨਹੀਂ ਲੱਗਦਾ। ਮੈਂ ਚਾਹੁੰਦੀ ਹਾਂ ਇਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲੇ, ਜੋ ਇਹਨਾਂ ਨੇ ਕੀਤਾ ਨਾ ਚੰਗਾ ਨਹੀਂ ਕੀਤਾ।
ਦੁੱਖ ਤਾਂ ਮੈਨੂੰ ਬਥੇਰਾ ਹੈ। ਭਾਈ ਭਰਜਾਈ ਤਾਂ ਮੇਰੇ ਹੀ ਸੀ, ਭਤੀਜਾ ਮੇਰਾ ਰੁਲਿਆ। ਹੁਣ ਆ ਜਵਾਖੜੀ ਦੇ ਉਹੀ ਗੱਲ ਹੈ, ਇਹਨਾਂ ਦੇ ਸਿਰ ਤੇ ਉਹਨਾਂ ਦੇ ਐਸ਼ ਕਰਨ ਦੇ ਦਿਨ ਤੇ ਉਸ ਟਾਈਮ ਉਹ ਨਹੀਂ ਹੈਗੇ। ਹੁਣ ਆਪਦੇ ਪਰਿਵਾਰ ਨੂੰ ਦੇਖਦੇ ਹੱਸਦੇ ਵਸਦੇ ਨੂੰ ਹੈ, ਨਾਲੇ ਜਿਹੜਾ ਸਾਰੇ ਕਸਤੇ ਉਹ ਕੁੰਡਲੀ ਮਾਰੀ ਬੈਠੀ ਹੈ, ਉਹ ਇਹਨਾਂ ਦੇ ਹਿੱਸੇ ਆਉਂਦਾ।
ਉਹੀ ਤਾਂ ਗੱਲ ਆ ਮੰਮੀ, ਚੰਗੇ ਬੰਦਿਆਂ ਨਾਲ ਹੀ ਇਹ ਚੀਜ਼ ਹੁੰਦੀ ਆ, ਜਿਹੜੇ ਮਾੜੇ ਆ ਉਹ ਤਾਂ ਸ਼ਰੇਆਮ ਐਂ ਘੁੰਮੀ ਜਾਂਦੇ ਆ।
ਚੱਲ ਕੋਈ ਨਾ, ਤੂੰ ਦੇਖ ਉਹਨੂੰ।
ਕੋਈ ਨਹੀਂ ਮੰਮੀ, ਉਹ ਤਾਂ ਮੈਂ ਦੇਖ ਲੈਂਦੀ ਹਾਂ।
ਇੱਕ ਗੱਲ ਹੋਰ ਸੁਣ ਮੇਰੀ, ਨਾਲੇ ਨਾ ਉਹਦੀ ਪਰਚੀ ਤੇ ਦੇਖ ਲਈ, ਉੱਥੇ ਲਿਖੀਆਂ ਹੋਈਆਂ ਨੇ ਦਵਾਈਆਂ।
ਹਾਂਜੀ।
ਦਵਾਈ ਤੂੰ ਦਿਆ ਕਰੀ ਗੌਰ ਨਾਲ। ਕਾਲੇ ਨੇ ਮੈਨੂੰ ਕਿਹਾ ਸੀ ਇਹ ਦਵਾਈ ਲੈਣ ਦੀ ਘੋਲ ਕਰਦੀ ਹੈ।
ਕੋਈ ਗੱਲ ਨਹੀਂ ਮੰਮੀ, ਤੁਸੀਂ ਜਮਾਂ ਫਿਕਰ ਨਾ ਕਰੋ, ਮੈਂ ਟਾਈਮ 'ਤੇ ਦਵਾਈ ਦਊਂਗੀ, ਨਾਲੇ ਭਾਬੀ ਦਾ ਮੈਂ ਪੂਰਾ ਖਿਆਲ ਰੱਖੂੰਗੀ।
ਹਾਂ ਬਸ ਸੋ ਐਂ ਰੱਖੀ ਇਹਨੂੰ ਨਾ ਜਮੀ ਵੀ ਇੰਨੀ ਵੀ ਤਕਲੀਫ ਨਾ ਆਵੇ ਜਮੀ।
ਨਹੀਂ ਮੰਮੀ, ਜਿਹੜਾ ਬੰਦਾ ਪਹਿਲੇ ਹੀ ਤਕਲੀਫਾਂ ਦਾ ਮਾਰਿਆ ਉਹਨੂੰ ਆਪਾਂ ਤਕਲੀਫ ਕਿਉਂ ਦੇਵਾਂਗੇ? ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਦੇਖ ਕੇ ਆਉਂਦੀ ਭਾਬੀ ਨੂੰ।
ਹਾਂ।
ਸੁਣਦੇ ਨਹੀਂ, ਕਿਵੇਂ ਬਹਿ ਗਏ ਤੁਸੀਂ ਚੁੱਪ ਕਰਕੇ ਜੇ ਹੁਣ?
ਬਸ ਮੈਂ ਬੈਠਾ ਸੀਗਾ।
ਅੱਛਾ, ਉਹ ਮਨਿੰਦਰ ਦਾ ਫੋਨ ਆਇਆ ਸੀਗਾ।
ਹੂੰ। ਅੱਛਾ, ਹੁਣ ਇਸ ਕੀ ਆਂਦੀ ਮਨਿੰਦਰ?
ਹਾਂ, ਉਹ ਬਸ ਪਹਿਲਾਂ ਤਾਂ ਘਰ-ਬਾਰ ਦੀਆਂ ਗੱਲਾਂ ਜਿਹੀਆਂ ਕਰਦੀਆਂ ਰਹੀ ਕਰਦੀ ਰਹੀ ਮੇਰੇ ਨਾਲ, ਤੇ ਫਿਰ ਮੈਂ ਵੀ ਉਹਦੇ ਨਾਲ ਗੱਲਾਂ ਜਿਹੀਆਂ ਕਰੀ ਗਈ ਬਸ ਐਂ।
ਹੂੰ।
ਤੇ ਫਿਰ ਉਹ ਕਹਿੰਦੀ ਮੰਮੀ ਵੀ ਡੈਡੀ ਵੀ ਮੇਰਾ ਫੋਨ ਨਹੀਂ ਚੱਕ ਰਿਹਾ।
ਉਹ ਫੋਨ ਦਾ ਮੈਨੂੰ ਪਤਾ ਨਹੀਂ ਲੱਗਿਆ, ਇਹਦੇ 'ਚ ਨਾ ਫੋਨ ਸਾਇਲੈਂਟ, ਮੈਂ ਅੱਗੇ ਹੁਣੇ ਹੀ ਦੇਖ ਕੇ ਹਟਿਆ ਸੀ, ਫੋਨ ਸਾਇਲੈਂਟ ਹੋਏ ਪਿਆ ਤੇ ਹਾਂ ਸਾਇਲੈਂਟ ਹੋਣ ਕਰਕੇ ਕਿੰਨੇ ਸਾਰੀਆਂ ਮਿਸ ਕਾਲਾਂ ਇਹ 'ਚ ਆ ਗਈਆਂ।
ਅੱਛਾ
ਹਲ ਆਈ ਪਈ ਆ ਮਨਿੰਦਰ ਦੀ, ਲਿਆ ਦੇ ਲਾ ਆਈਆਂ ਦੋ ਮਿਸ ਕਾਲਾਂ।
ਅੱਛਾ, ਹਾਂ ਹੋਰ ਕੀ, ਉਹ ਕਹਿੰਦੀ ਚੱਕ ਨਹੀਂ ਰਹੇ ਡੈਡੀ।
ਤਾਂ ਹੀ ਉਹ ਫਿਰ ਮੈਨੂੰ ਪਤਾ ਨਹੀਂ ਲੱਗਿਆ, ਸੁੱਤਾ ਪਿਆ ਸੀ ਹੁਣ ਤਾਂ ਹੀ ਤਾਂ ਮੈਨੂੰ ਹੋ ਗਿਆ।
ਅੱਛਾ ਅੱਛਾ, ਤੇ ਫਿਰ ਉਹ ਤੁਸੀਂ ਰਿਸ਼ਤੇ ਦੀ ਗੱਲ ਕਰਕੇ ਆਏ ਸੀ ਉਹਦੇ ਨਣਦ ਦੇ ਦੀ, ਤੇ ਉਹਦਾ ਕਿਵੇਂ ਫਿਰ?
ਅੱਛਾ, ਹਾਂ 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 ਹਾਂ, ਮੈਂ ਉਹਨਾਂ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਭਾਈ ਕੁੜੀ ਦੇ ਰਿਸ਼ਤੇ ਦੀ ਗੱਲ ਕਰਦੇ ਹਨ ਜੀਤੀ ਦੇ ਦੀ, ਤੇ ਮੈਂ ਹੁਣ ਗੱਲ ਤਾਂ ਕੀਤੀ ਨਹੀਂ ਸੀ, ਤੇ ਫਿਰ ਮੈਂ ਭੇਜੇ ਨਾਲ ਗੱਲ ਨਾ ਤੋਰਨਾ,
ਹਮ। ਹੋਰ ਕੀ, ਤੁਸੀਂ ਗੱਲ ਤੋਰੋ ਫਿਰ।
ਫਿਰ ਮੈਂ ਉਹਨੂੰ ਐਂ ਕਰਦਾ ਵੀ ਉਹਨੂੰ ਇੱਥੇ ਸੱਦ ਲੈਣਾ ਵੀ ਭਾਈ ਤੂੰ ਘਰੇ ਆ, ਘਰੇ ਆ ਕੇ ਤੇ ਮੇਰੇ ਨਾਲ ਗੱਲ ਕਰਕੇ ਜਾ।
ਹਾਂ ਹਾਂ, ਹੋਰ ਕੀ, ਉਹਦਾ ਆਪ ਵਿਚਾਰੀ ਫਿਕਰ ਕਰੀ ਜਾਂਦੀ ਆ, ਕਹਿੰਦੀ ਮੇਰਾ ਡੈਡੀ ਫੋਨ ਨਹੀਂ ਚੱਕਦਾ, ਪਤਾ ਨਹੀਂ ਕੀ ਗੱਲ ਹੈ।
ਅੱਛਾ,
ਮੈਂ ਆਖਿਆ ਮਾ
ਉਹ ਫੋਨ ਤਾਂ ਫਿਰ ਹੁਣ ਜਦੋਂ ਸਾਇਲੈਂਟ ਹੀ ਲੱਗਿਆ ਸੀ ਤਾਂ ਕੀ ਪਤਾ।
ਹਾਂ ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਕਰੋ ਗੱਲਬਾਤ।
ਮੈਂ ਕਰਦਾਗਾ, ਮੈਂ ਗੁਰਭੇਜ ਨੂੰ ਸੱਦਦਾ, ਉਹਨੂੰ ਇੱਥੇ ਬਿਠਾ ਬੁਲਾ ਕੇ ਫਿਰ ਉਹਨੂੰ ਸਾਰੀ ਗੱਲ ਦੱਸਦਾ, ਠੀਕ ਹੈ?
ਹਾਂਜੀ ਸਾਰੀ ਗੱਲ, ਹਾਂਜੀ ਹਾਂਜੀ।
ਹਾਂ, ਤੇ ਤੂੰ ਐਂ ਕਰ, ਘੁੱਟ ਚਾਹ ਦੀ ਬਣਾ ਦੇ ਮੇਰੇ ਵਾਸਤੇ।
ਤੁਸੀਂ ਤਾਂ ਸਾਰਾ ਦਿਨ ਇੱਕ ਤਾਂ ਚਾਹ ਚਾਹ।
ਉਹ ਮੈਨੂੰ ਐਂ ਚਾਹ ਪੀ ਕੇ ਫਿਰ ਮੈਂ ਵਗ ਜੂੰਗਾ ਉਹਦੇ ਕੰਨੀ।
ਚਲ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ ਫਿਰ, ਹੋਰ ਕੀ ਹੈ ਜੀ।
ਹਾਂ ਠੀਕ ਹੈ ਨਾ, ਜਾ ਬਣਾ ਦੇ।
ਚੰਗਾ ਜੀ।
ਹਾਂ ਓਏ, ਮੈਂ ਤਾਂ ਇੰਨੇ ਦਿਨਾਂ ਦੀ ਗੱਲ ਐਵੇਂ ਦਿਮਾਗ 'ਚ ਸੋਚ ਸੋਚ ਕੇ ਕਮਲਾ ਹੋਇਆ ਪਿਆ ਵੀ ਮੇਰੀ ਕੁੜੀ ਦੇ ਨਾਲ ਕੀ ਬਣੂਗਾ, ਪਰ ਆਹ ਗੱਲ ਤਾਂ ਮੈਂ ਭੁੱਲ ਹੀ ਗਿਆ ਵੀ ਇਹਨਾਂ ਦੀ ਕੁੜੀ ਵੀ ਤਾਂ ਸਮਝ ਲਓ ਮੇਰੇ ਵੱਸ 'ਚ ਆ ਰਹੀ ਹੈ। ਆ ਜਦੋਂ ਇਹਨਾਂ ਦੀ ਜੀਤੀ ਦਾ ਰਿਸ਼ਤਾ ਹੀ ਮੈਂ ਕਰਾਇਆ ਤੇ ਮੈਂ ਬੰਦਾ ਹੀ ਇਹੋ ਜਿਹਾ ਭਾਲ ਕੇ ਦਿਉ ਜਿਹਦੇ ਜਿਹਦੇ ਕਿਤੇ ਕੋਈ ਪੈਰ ਲੱਗ ਹੀ ਨਾ ਸਕਣ। ਇਹ ਗੱਲ ਫਿਰ ਮੈਂ ਗੁਰਭੇਜ ਨਾਲ ਕਰਦਾ। ਹਾਂ, ਭੇਜਾ ਕੱਢੂ ਇਹ ਗੱਲਾਂ ਦਾ ਹੱਲ, ਕਿਉਂਕਿ ਜੇ ਤਾਂ ਬੰਦੇ ਕੋਈ ਤਕੜੇ ਭਾਲ ਤੇ ਤੇ ਨਾਲ ਬਰਾਬਰ ਦੇ ਮੇਲ ਖਾਂਦੇ ਭਾਲ ਤੇ, ਫੇਰ ਤਾਂ ਦਬਾ ਲੈਣਗੇ ਮੈਨੂੰ, ਪਰ ਜੇ ਇਹਨੂੰ ਕੋਈ ਊਣਾ ਬੰਦਾ ਭਾਲਤਾ ਫੇਰ ਗੱਲ ਬਣ ਜੂਗੀ। ਕਰਦਾ ਮੈਂ ਫਿਰ ਭੇਜਣਾ ਗੱਲ। ਹੈਲੋ, ਹਾਂ ਗੁਰਭੇਜ।
ਹਾਂਜੀ ਮੰਮੀ।
ਕੀ ਕਰੀ ਜਾਂਦੀ ਆ ਪੁੱਤ?
ਮੰਮੀ ਦੁੱਧ ਗਰਮ ਕਰਕੇ ਰੱਖਦੀ ਸੀਗੀ।
ਅੱਛਾ, ਮੈਂ ਤੈਨੂੰ ਐਂ ਪੁੱਛਦੀ ਸੀ ਵੀ ਤੇਰੇ ਬਾਪੂ ਨਾਲ ਫਿਰ ਹੋਈ ਕੀ ਤੇ ਦੁਬਾਰੇ ਗੱਲ?
ਅ, ਮੈਂ ਨਾ ਫੋਨ ਤਾਂ ਲਾਇਆ ਸੀਗਾ ਡੈਡੀ ਨੂੰ, ਡੈਡੀ ਨੇ ਤਾਂ ਮੇਰਾ ਫੋਨ ਚੱਕਿਆ ਨਹੀਂ, ਮੰਮੀ ਨਾਲ ਗੱਲ ਹੋਈ ਹੈ ਮੇਰੀ।
ਅਹ ਤੇਰੀ ਮੰਮੀ ਨੇ ਕੋਈ ਗੱਲ ਦੱਸੀ ਹੋਊ ਪੁੱਤ?
ਹਾਂ, ਮੰਮੀ ਨੂੰ ਮੈਂ ਕਿਹਾ ਸੀਗਾ ਵੀ ਮੰਮੀ ਕਹਿੰਦੇ ਸੀ ਵੀ ਜੇ ਹੁਣ ਜੀਤੀ ਦਾ ਰਿਸ਼ਤਾ ਕਰਾਉਣਾ ਡੈਡੀ ਉਦੋਂ ਕਹਿ ਕੇ ਗਿਆ ਸੀਗਾ ਵੀ ਕੋਈ ਗੱਲ ਤੋਰੀ।
ਹਾਂ।
ਕਹਿੰਦੇ ਪੁੱਤ ਹਜੇ ਮੇਰੇ ਕੋਲ ਤਾਂ ਕੋਈ ਗੱਲ ਕੀਤੀ ਨਹੀਂ ਤੇ ਨਾ ਹੀ ਹਜੇ ਅਸੀਂ ਕੋਈ ਗੱਲ ਤੋਰੀ ਆ, ਹੁਣ ਮੈਂ ਤੇਰੇ ਬਾਪੂ ਨੂੰ ਆਏ ਨੂੰ ਪੁੱਛ ਲੂੰਗੀ ਤੇ ਕਹਿੰਦੇ ਪੁੱਛ ਕੇ ਗੱਲ ਕਰਕੇ ਫਿਰ ਤੈਨੂੰ ਮੈਂ ਦੱਸੂੰਗੀ।
ਹਾਂ। ਪੁੱਤ ਮੇਰੀ ਗੱਲ ਸੁਣ, ਤੂੰ ਨਾ ਤੇਰੇ ਡੈਡੀ ਨਾਲ ਗੱਲ ਕਰ ਲੈ, ਜੇ ਤਾਂ ਚੱਲ ਉਹਨਾਂ ਦੇ ਹੱਥ 'ਚ ਕੋਈ ਰਿਸ਼ਤਾ ਹੈਗਾ ਫਿਰ ਤਾਂ ਠੀਕ ਹੈ, ਨਹੀਂ ਪੁੱਤ ਹੁਣ ਆਪਾਂ ਕਿਤੇ ਕੋਈ ਹੋਰ ਘਰ-ਬਾਰ ਦੇਖਾਂਗੇ। ਹੁਣ ਕੁੜੀ ਤਾਂ ਟਾਈਮ ਨਾਲ ਬਾਹਰੋਂ ਉਠਾਉਣੀ ਹੈ ਨਾ। ਪਰ ਦੇਖ, ਮੈਂ ਤੇਰੇ ਬਾਪੂ ਦੇ ਹੱਥੋਂ ਹੀ ਰਿਸ਼ਤਾ ਲੈ ਕੇ ਰਾਜੀ ਹਾਂ, ਜੇ ਉਹ ਕਰਾ ਦੇਣ ਤਾਂ ਉਹਦੇ ਵਰਗੀ ਰੀਸ ਨਹੀਂ।
ਪਤਾ ਕੀ ਗੱਲ ਆ ਮੰਮੀ, ਗੱਲ ਤਾਂ ਤੁਹਾਡੀ ਸਹੀ ਆ। ਹੁਣ ਆਪਾਂ ਹੋਰ ਕਿਸੇ ਤੇ ਯਕੀਨ ਨਹੀਂ ਕਰ ਸਕਦੇ, ਕਿਸੇ ਰਿਸ਼ਤੇਦਾਰ ਤੇ ਵੀ ਯਕੀਨ ਨਹੀਂ ਕਰ ਸਕਦੇ। ਹਾਂ, ਇੱਕ ਡੈਡੀ ਆ ਬਸ, ਆਪਾਂ ਉਹ ਤੇ ਯਕੀਨ ਕਰ ਸਕਦੇ ਆ। ਮੈਨੂੰ ਤਾਂ ਆਪ ਇਹੀ ਆ ਵੀ ਜੇ ਡੈਡੀ ਘਰ ਲੱਭਣਗੇ ਨਾ ਤਾਂ ਜੀਤੀ ਵਾਸਤੇ ਬਹੁਤ ਵਧੀਆ ਘਰ ਲੱਭਣਗੇ, ਨਾਲੇ ਸਾਰੀ ਜ਼ਿੰਮੇਵਾਰੀ ਉੱਟਣਗੇ ਹੈਂ। ਤੇ ਜੇ ਡੈਡੀ ਨੇ ਜ਼ਿੰਮੇਵਾਰੀ ਉੱਟ ਲਈ ਫਿਰ ਤਾਂ ਆਪਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਹੀ ਨਹੀਂ ਰਹਿਣੀ।
ਸਹੀ ਗੱਲ ਹੈ ਪੁੱਤ, ਬਸ ਹੁਣ ਤਾਂ ਮੈਨੂੰ ਵੀ ਤੇਰੇ ਡੈਡੀ ਤੱਕ ਹੀ ਆਸ ਹੈ ਵੀ ਜੇ ਉਹ ਕਿਤੇ ਰਿਸ਼ਤਾ ਕਰਾਊਗਾ ਆਪਾਂ ਨੂੰ ਮਾੜੇ ਥਾਂ ਨਹੀਂ ਖੜਾਉਣਾ ਉਹਨੇ।
ਹਾਂ।
ਉਹਨੂੰ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਦਾ ਪਤਾ ਹੈ, ਨਾਲੇ ਕੰਨਿਆਂ ਦੇ ਵੀ ਹਰੇ ਪੈ ਜੂ, ਸਾਰੀ ਉਮਰ ਪੁੱਤ ਸੀਸਾਂ ਦੇਊਗੀ ਤੇਰੇ ਪਿਓ ਨੂੰ।
ਤੇ ਹੋਰ ਮੰਮੀ, ਮੈਂ ਤਾਂ ਆਪ ਹੁਣ ਐਂ ਕਹਿੰਦੀ ਆ, ਹੁਣ ਜੀਤੀ ਆਈ ਨਾ ਕਾਲਜ ਚੋਂ ਤੇ ਮੈਨੂੰ ਆ ਕੇ ਇੰਨੀਆਂ ਗੱਲਾਂ ਕੀਤੀਆਂ, ਮੇਰੇ ਨਾਲ ਹੱਸੀ ਖੇਡੀ ਹੈ ਨਾ, ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਤਾਂ ਐਂ ਆ ਬਸ ਹੁਣ ਨਾ ਇਦੋਂ ਪਹਿਲਾਂ ਕੋਈ ਹੋਰ ਮੁਸੀਬਤ ਆਏ, ਆਪਾਂ ਇਹਦੀ ਜ਼ਿੰਦਗੀ 'ਚ ਹੋਰ ਰੰਗ ਭਰ ਦਈਏ।
ਹਾਂ ਪੁੱਤ, ਤਾਂ ਹੀ ਤਾਂ ਉਹਨੂੰ ਹੁਣ ਮੈਂ ਕਾਲਜ ਭੇਜਣ ਲੱਗੀ ਆ ਵੀ ਚੱਲ ਜਵਾਕੜੀ ਕੋਈ ਇਹਨਾਂ ਗੱਲਾਂ ਤੋਂ ਪਰੇ ਹਟੂ, ਕੋਈ ਕੁੜੀਆਂ ਨਾਲ ਹੱਸੂ ਖੇਡੂ, ਇਹਦਾ ਮਨ ਹੋਰ ਹੋਊਗਾ, ਹਨਾ।
ਸਹੀ ਗੱਲ ਆ ਮੰਮੀ, ਚਲ ਕੋਈ ਗੱਲ ਨਹੀਂ, ਮੈਂ ਦੁਬਾਰੇ ਡੈਡੀ ਨੂੰ ਫੋਨ ਕਰੂੰਗੀ। ਹੁਣ ਤਾਂ ਸ਼ਾਇਦ ਚੱਕ ਹੀ ਲੈਣਾ, ਬਾਹਰ ਕਿਸੇ ਨਾਲ ਕੰਮ ਗਏ ਹੋਏ ਸੀਗੇ।
ਹਾਂ,
ਮੰਮੀ ਕਹਿੰਦੀ ਜਿੱਤੇ ਕਹਿੰਦੀ ਜਦੋਂ ਆ ਕੇ ਗੱਲ ਕਰਕੇ ਦੱਸੂਗੀ, ਮੈਂ ਆਪ ਹੀ ਗੱਲ ਕਰ ਲੂੰਗੀ ਡੈਡੀ ਨੂੰ, ਨਹੀਂ ਤਾਂ ਆਪਾਂ ਜਾ ਹੀ ਆਵਾਂਗੇ। ਹੈਂ।
ਚੱਲ ਪੁੱਤ, ਹੁਣ ਤਾਂ ਦੇਖ ਤੈਨੂੰ ਵੀ ਓਨਾ ਹੀ ਫਿਕਰ ਹੈ ਜਿੰਨਾ ਮੈਨੂੰ ਹੈ। ਬਸ ਤੂੰ ਨਾ ਆਪਦੇ ਬਾਪੂ ਨਾਲ ਜਿੰਨਾ ਛੇਤੀ ਹੋ ਸਕੇ ਪੁੱਤ ਗੱਲ ਕਰਕੇ ਇਸ ਕਹਾਣੀ ਨੂੰ ਆਪਾਂ ਕਿਸੇ ਕਿਨਾਰੇ ਲਾਈਏ।
ਹਾਂ ਮੰਮੀ। ਮੰਮੀ ਸੱਚ ਇੱਕ ਨਾ ਮੇਰੇ ਨਾ ਦਿਲ 'ਚ ਗੱਲ ਸੀਗੀ, ਤੁਹਾਡੇ ਨਾਲ ਗੱਲ ਕਰਨੀ ਸੀਗੀ ਮੈਂ।
ਦੱਸ ਪੁੱਤ।
ਮੰਮੀ, ਜਦੋਂ ਬਾਪੂ ਆਇਆ ਸੀ ਨਾ, ਬਾਪੂ ਨੇ ਮੇਰੇ ਕੋਲ ਗੱਲ ਕੀਤੀ ਸੀ। ਡੈਡੀ ਕਹਿੰਦੇ ਸੀ ਵੀ ਕਾਲਾ ਬਾਹਰ ਦਾ ਵੀਜ਼ਾ ਲਵਾ ਰਿਹਾ ਦੁਬਈ ਦਾ, ਤੇ ਹਰਪ੍ਰੀਤ ਇੱਥੇ ਇਕੱਲੀ ਕਿਵੇਂ ਰਹੂਗੀ? ਕੀ ਪਤਾ ਉਹ ਆਪਣੇ ਕਰਕੇ ਤਾਂ ਨਹੀਂ ਬਾਹਰ ਜਾ ਰਿਹਾ, ਆਪਾਂ ਉਹਨਾਂ ਦਾ ਪਾਪ ਕਿਉਂ ਲੈ ਰਹੇ ਹਾਂ? ਮੈਂ ਤੁਹਾਨੂੰ ਮੰਮੀ ਐਂ ਕਹਿੰਦੀ ਸੀ ਵੀ ਤੁਸੀਂ ਤੇ ਲਾਡੀ ਜਾ ਕੇ ਗੱਲ ਕਰਕੇ ਆਓ।
ਪੁੱਤ, ਮੈਂ ਕੀ ਗੱਲ ਕਰਕੇ ਆਵਾਂ ਉਹਦੇ ਨਾਲ? ਤੈਨੂੰ ਪਤਾ ਹੈ ਅੱਜ ਤੱਕ ਕਦੇ ਉਹਨੇ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕੀਤੀ। ਉਹ ਤਾਂ ਮੈਨੂੰ ਜਦੋਂ ਹੀ ਦੇਖਦਾ ਨਾ, ਬਸ ਦੁਸ਼ਮਣ ਵਾਲੀ ਅੱਖ ਨਾਲ ਹੀ ਦੇਖਦਾ। ਕੋਈ ਨਹੀਂ, ਜੋ ਉਹਨਾਂ ਨੂੰ ਠੀਕ ਲੱਗਦਾ ਕਰ ਲੈਣ, ਆਪਾਂ ਨਾਲੇ ਉਹਨਾਂ ਦੀ ਜ਼ਿੰਦਗੀ 'ਚ ਦਖਲ ਦੇਣ ਵਾਲੇ ਕੌਣ ਹੁੰਦੇ ਆ? ਮੈਂ ਨਹੀਂ ਪੁੱਤ ਉਹਦੇ ਨਾਲ ਕੋਈ ਵੀ ਗੱਲ ਕਰਨੀ।
ਮੰਮੀ, ਐਂ ਕਹਿ ਕੇ ਪੱਲਾ ਨਹੀਂ ਛੜਾਈਦਾ ਹੁੰਦਾ। ਤੁਹਾਨੂੰ ਪਤਾ ਜੇ ਕੁਛ ਉਹਨਾਂ ਨਾਲ ਹੋਇਆ ਆਪਣੇ ਕਰਕੇ ਹੀ ਹੋਇਆ, ਤੇ ਕੀ ਆਪਾਂ ਨੀਵੇਂ ਹੋ ਕੇ ਉਹਨਾਂ ਦੇ ਘਰੇ ਜਾ ਨਹੀਂ ਸਕਦੇ? ਕਿਉਂ ਉਹਨਾਂ ਦੀ ਜ਼ਿੰਦਗੀ ਖਰਾਬ ਕੀਤੀ ਆ? ਨਾਲੇ ਹਰਪ੍ਰੀਤ ਇੱਥੇ ਇਕੱਲੀ ਕਿਵੇਂ ਰਹੂਗੀ? ਨਾਲੇ ਡੈਡੀ ਦੱਸਦੇ ਸੀ, ਕਹਿੰਦੇ ਸਾਡੇ ਨਾਲ ਵੀ ਗੱਲ ਕਰਨੋਂ ਹਟ ਗਏ, ਵੀ ਇਹੋ ਜਿਹਾ ਕੀ ਹੋ ਗਿਆ ਉਹਨਾਂ ਨੂੰ।
ਪੁੱਤ, ਤੈਨੂੰ ਨਹੀਂ ਪਤਾ ਉਹ ਉਹਦੇ ਮਨ 'ਚ ਕਿੰਨੀ ਜ਼ਹਿਰ ਰੱਖਦਾ ਹੈ ਤੇ ਉਹ ਜਿੱਦੀ ਵੀ ਬਹੁਤ ਹੈ। ਜਿਹੜੀ ਗੱਲ ਤੇ ਅੜ ਜਾਂਦਾ ਨਾ ਤਾਂ ਫਿਰ ਅੜ ਹੀ ਜਾਂਦਾ। ਮੈਂ ਕਿਹੜਾ ਉਹਨੂੰ ਅੱਜ ਦੀ ਜਾਣਦੀ ਹਾਂ, ਬਹੁਤ ਪਹਿਲਾਂ ਦੀ ਜਾਣਦੀ ਹਾਂ ਪੁੱਤ। ਚੱਲ ਕੋਈ ਨਹੀਂ, ਆਪਾਂ ਬਾਅਦ 'ਚ ਸੋਚਦੇ ਹਾਂ। ਤੂੰ ਤੇਰੇ ਡੈਡੀ ਨਾਲ ਗੱਲ ਕਰਦੀ ਏ, ਆਪਾਂ ਆਪਦੇ ਸਿਰੋਂ ਬੋਝ ਲਾਹੀਏ।
ਠੀਕ ਹੈ ਮੰਮੀ, ਚੰਗਾ।
ਮੰਮੀ ਨਹੀਂ ਉਸ ਗੱਲ ਤੇ ਆਉਂਦੀ, ਪਤਾ ਨਹੀਂ ਕਿਉਂ। ਉਹਨਾਂ ਬਾਰੇ ਤਾਂ ਨਾ ਕੁਝ ਸੁਣ ਕੇ ਰਾਜੀ ਨਹੀਂ ਹੈਗੀ। ਜਦੋਂ ਉਹਨਾਂ ਦਾ ਨਾਮ ਲੈਂਦੀ ਆ, ਉਹਦੀ ਮੂੰਹ ਫੇਰ ਲੈਂਦੀ ਆ। ਉਹਨਾਂ ਨੂੰ ਇਹ ਕਦੇ ਅਪਣਾ ਨਹੀਂ ਸਕਦੀ।
ਕਿੱਕਰਾ, ਓ ਬਾਈ ਕਿੱਕਰਾ, ਕਿੱਕਰ ਸਿਆ, ਕਿਵੇਂ ਸੁਸਤ ਜਿਹਾ ਬੈਠਾ, ਕਿਵੇਂ ਯਾਦ ਕੀਤਾ ਸੀ ਮੈਨੂੰ?
ਬਸ ਵੈਸੇ ਹੀ।
ਕੋਈ ਗੱਲ ਤਾਂ ਹੋਊਗੀ, ਵੈਸੇ ਤਾਂ ਤੂੰ ਯਾਦ ਨਹੀਂ ਕਰਦਾ ਹੈਗਾ।
ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ।
ਕੋਈ ਚਿੰਤਾ ਜਿਹੀ ਵਾਲੀ ਗੱਲ ਲੱਗਦੀ ਹੈ ਮੈਨੂੰ। ਦੱਸ, ਤੇਰਾ ਯਾਰ ਦੋਸਤ ਆ ਮੈਂ, ਮੇਰੇ ਨਾਲ ਨਾ ਗੱਲ ਸ਼ੇਅਰ ਕਰੇਗਾ ਹੋਰ ਕਿਹਦੇ ਨਾਲ ਕਰੇਗਾ?
ਗੁਰਭੇਜ ਸਿਆਂ, ਤੂੰ ਹੀ ਤਾਂ ਇਕੱਲਾ ਦੋਸਤ ਆ ਯਾਰ ਜਿਹਦੇ ਕੋਲੇ ਮੈਂ ਗੱਲ ਕਰ ਸਕਦਾ। ਜਾਂ ਬਾਈ ਕੁਲਦੀਪ ਸਿੰਘ ਹੁੰਦਾ ਸੀ, ਜਦੋਂ ਦਾ ਕੁਲਦੀਪ ਗਿਆ ਉਦੋਂ ਬਾਅਦ ਆਪਾਂ ਦੀ ਤਿੱਕੜੀ ਤੋਂ ਦੁੱਕੜੀ ਰਹਿ ਗਈ ਹੈ। ਹੂੰ ਹਾਂ, ਜਿਹੜਾ ਵਾਅਦਾ ਮੈਂ ਕੀਤਾ ਸੀ ਨਾ ਬਾਈ ਕੁਲਦੀਪ ਦੇ ਨਾਲ, ਮੈਂ ਤਾਂ ਉਹ ਨਿਭਾਉਂਦਾ ਆ ਰਿਹਾ। ਉਹਨੇ ਮੈਨੂੰ ਕਿਹਾ ਸੀ ਕਿ ਮੇਰੇ ਪੁੱਤ ਨੂੰ ਅਦਿਤੀ ਦਾ ਰਿਸ਼ਤਾ ਕਰ ਦੇ, ਭਾਵੇਂ ਇਹ ਮੇਰੀ ਸਤੇਲੀ ਔਲਾਦ ਹੈ, ਪਰ ਤੂੰ ਇਹਨੂੰ ਆਪਦੀ ਬਣਾਉਣਾ, ਆਪਦੀ ਔਲਾਦ ਬਣਾਉਣਾ। ਆਪਾਂ ਕਿਸੇ ਗੱਲ ਦਾ ਦੁਬਾਰਾ ਉਹਨਾਂ ਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਮੈਂ ਮਨਿੰਦਰ ਦਾ ਰਿਸ਼ਤਾ ਉੱਥੇ ਕੀਤਾ। ਤੂੰ ਵੀ ਤਾਂ ਵਿੱਚ ਹੀ ਸੀਗਾ ਜਦੋਂ ਕੀਤਾ।
ਓਏ ਆਪਾਂ ਖੜੇ ਉਹਦੇ ਨਾਲ ਵੀ, ਕੀ ਹੋ ਗਿਆ ਵੀ ਉਹ ਨਹੀਂ ਰਿਹਾ ਏ, ਪਰ ਆਪਾਂ ਤਾਂ ਉਹਦੇ ਨਾਲ ਹੀ ਖੜੇ ਸੀਗੇ, ਅੱਜ ਤੱਕ ਖੜੇ ਆ, ਉਹਦੇ ਪਰਿਵਾਰ ਦੇ ਨਾਲ ਖੜੇ ਆ।
ਹੁਣ ਮੈਂ ਇੱਕ ਦੁਵਿਧਾ ਦੇ ਵਿੱਚ ਹਾਂ ਗੁਰਭੇਜ ਸਿੰਘ, ਤੈਨੂੰ ਮੈਂ ਤਾਂ ਸੱਦਿਆ ਅੱਜ ਵੀ ਮੈਨੂੰ ਇਸ ਪਰੇਸ਼ਾਨੀ ਚੋਂ ਕੱਢ ਤੂੰ।
ਪਹਿਲਾਂ ਤਾਂ ਤੂੰ ਮੈਨੂੰ ਪਰੇਸ਼ਾਨੀ ਦੱਸ ਹੈ ਕੀ, ਫੇਰ ਹੀ ਤਾਂ ਮੈਨੂੰ ਪਤਾ ਲੱਗੂਗਾ ਵੀ ਮੈਂ ਕਿਵੇਂ ਕੱਢ ਸਕਦਾ ਤੈਨੂੰ ਉਹਦੇ ਚੋਂ।
ਪਰੇਸ਼ਾਨੀ ਇਹ ਹੈ ਗੁਰਭੇਜ ਸਿੰਘ, ਜਿਹੜੀ ਮਨਿੰਦਰ ਨੂੰ ਹੁਣ ਜ਼ਮੀਨ ਆਉਂਦੀ ਹੈ ਨਾ ਉਹਦੇ ਸਹੁਰਿਆਂ ਵੱਲੋਂ ਸੌ ਕਿੱਲਾ,
ਹੂੰ
ਉਹ ਜ਼ਮੀਨ ਹੁਣ ਘਟਦੀ ਜਾ ਰਹੀ ਹੈ।
ਘਟਦੀ ਜਾ ਰਹੀ ਹੈ?
ਹੂੰ
ਮੈਂ ਸਮਝਿਆ ਨਹੀਂ।
ਜਿਹੜੀ ਭਰਜਾਈ ਸ਼ਿੰਦਰਪਾਲ ਸੀ ਨਾ, ਉਹਨੇ ਕੀ ਕੀਤਾ, ਆਪਦੀ ਕੁੜੀ ਦਾ ਜਿੱਥੇ ਪਹਿਲਾਂ ਰਿਸ਼ਤਾ ਕੀਤਾ ਸੀ ਉਹਦੇ ਨਾਲ ਨਿਬੇੜਾ ਕਰਕੇ ਉਹਨੂੰ ਘਰੇ ਲੈ ਆਂਦਾ, ਲਾਡੀ ਦੀ ਭੈਣ ਨੂੰ। ਤੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਪਰ ਲਾਡੀ ਦੀ ਇੱਕ ਭੈਣ ਵੀ ਹੈ, ਉਹ ਜਿਹੜੀ ਉਹ ਪਿੱਛੇ ਛੱਡ ਕੇ ਆਈ ਸੀ,
ਅੱਛਾ ਹਾਂ,
ਉਹਨੂੰ ਹੁਣ ਆਪਦੇ ਘਰੇ ਲਿਆਇਆ ਜਾਂਦਾ ਤੇ ਘਰੇ ਲਿਆ ਕੇ ਤੇ ਹੁਣ ਉਹ ਕਹਿੰਦੇ ਵੀ ਮੈਂ ਕੁੜੀ ਦਾ ਰਿਸ਼ਤਾ ਕਰਨਾ, ਤੇ ਮੈਨੂੰ ਕਹਿੰਦੀ ਕਿ ਕਰਸਿਆਂ ਬਾਈ ਤੂੰ ਰਿਸ਼ਤਾ ਕਰਵਾ।
ਤੇ ਫਿਰ ਇਹਦੇ ਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਰਿਸ਼ਤੇ ਦੀ ਗੱਲ ਹੈ, ਆਪਾਂ ਕੋਈ ਵਧੀਆ ਰਿਸ਼ਤਾ ਦੇਖ ਲੈਨੇ ਆ।
ਗੱਲ ਰਿਸ਼ਤੇ ਦੀ ਨਹੀਂ ਹੈ ਗੁਰਭੇਜ ਸਿਆਂ, ਗੱਲ ਤਾਂ ਵੀਹ ਕਿੱਲਿਆਂ ਦੀ ਹੈ।
ਵੀਹ ਕਿੱਲਿਆਂ ਦੀ? ਕੀ ਮਤਲਬ ਹੈ ਤੇਰਾ?
ਮਤਲਬ ਇਹ ਹੈ ਗੁਰਭੇਜ ਸਿਆਂ ਕਿ ਮੈਂ ਇਹ ਰਿਸ਼ਤਾ ਹੋਣ ਦੇਣਾ ਨਹੀਂ ਚਾਹੁੰਦਾ।
ਰਿਸ਼ਤਾ ਹੋਣ ਨਹੀਂ ਦੇਣਾ ਚਾਹੁੰਦਾ?
ਹੂੰ, ਕਿਉਂਕਿ ਜੇ ਰਿਸ਼ਤਾ ਹੋ ਗਿਆ ਨਾ, ਫਿਰ ਇਕੱਲਾ ਰਿਸ਼ਤਾ ਨਹੀਂ ਹੋਊਗਾ, ਉੱਥੋਂ ਇਕੱਲੀ ਕੁੜੀ ਨਹੀਂ ਜਾਊਗੀ। ਮੇਰੀ ਧੀ ਦੇ ਹਿੱਸੇ ਦੇ ਆਉਣ ਵਾਲੀ ਜ਼ਮੀਨ ਦੇ ਵਿੱਚੋਂ ਵੀਹ ਕਿੱਲੇ ਜ਼ਮੀਨ ਦੇ ਉਹ ਕੁੜੀ ਆਪਦੇ ਨਾਲ ਲੈ ਜਾਊਗੀ, ਤੇ ਮੈਂ ਨਹੀਂ ਚਾਹੁੰਦਾ ਵੀ ਮੇਰੀ ਧੀ ਦੀ ਜ਼ਮੀਨ ਘਟ ਜੇ। ਔਰ ਇਹ ਗੱਲ ਮੈਨੂੰ ਵੱਢ ਵੱਢ ਕੇ ਖਾ ਰਹੀ ਹੈ।
ਸਮਝ ਗਿਆ ਕਿੱਕਰ ਸਿਆਂ, ਮੈਂ ਤੇਰੀ ਸਾਰੀ ਗੱਲ ਸਮਝ ਗਿਆ। ਤੂੰ ਚਾਹੁੰਦਾ ਵੀ ਰਿਸ਼ਤਾ ਤਾਂ ਹੋ ਜੇ, ਪਰ ਉਹ ਵੀਹ ਕਿੱਲੇ ਬਚ ਜਾਣ।
ਹਾਂ, ਸਹੀ ਗੱਲ ਹੈ। ਮੈਂ ਹੀ ਚਾਹੁੰਦਾ ਰਿਸ਼ਤਾ ਵੀ ਹੋ ਜੇ ਤੇ ਵੀਹ ਕਿੱਲੇ ਬਚ ਜਾਣ, ਯਾਨੀ ਕਿ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ। ਹੁਣ ਤੈਨੂੰ ਮੈਂ ਇਹ ਗੱਲ ਆਖਦਾ ਗੁਰਭੇਜ ਵੀ ਤੂੰ ਕੋਈ ਇਹੋ ਜਿਹਾ ਰਿਸ਼ਤਾ ਲੱਭ ਜਿੱਥੇ ਆਪਣਾ ਅਮਲਾ ਫੈਲਾ ਹੋਵੇ, ਆਪਣੀ ਚੱਲੇ, ਆਪਣੇ ਕਹਿਣੇ ਤੋਂ ਅਗਲੇ ਬਾਹਰ ਨਾ ਹੋਣ। ਤੇ ਰਹੀ ਗੱਲ ਜ਼ਮੀਨ ਦੀ, ਉਹ ਤਾਂ ਫਿਰ ਮੈਂ ਆਪੇ ਭਰਮਾ ਲੂੰਗਾ ਉਹਨਾਂ ਨੂੰ ਵੀ ਕਿਵੇਂ ਕਰਨੀ ਹੈ।
ਠੀਕ ਹੈ।
ਹੁਣ ਤੂੰ ਦੱਸ, ਤੇਰੇ ਕੋਲ ਕੋਈ ਇਹੋ ਜਿਹਾ ਰਿਸ਼ਤਾ ਹੈ?
ਰਿਸ਼ਤੇ ਤਾਂ ਬਥੇਰੇ ਆ, ਉਹ ਇਹੋ ਜਿਹਾ ਵੀ ਲੱਭ ਜਾਣਾ ਆਪਣਾ। ਹਾਂ, ਯਾਦ ਆਇਆ, ਮੇਰੇ ਇੱਕ ਰਿਸ਼ਤੇਦਾਰੀ ਵਿੱਚ ਹੈ ਕੁਲਵੰਤ ਸਿੰਘ।
ਅੱਛਾ।
ਉਹ ਬਾਹਲਾ ਹੀ ਸਾਊ ਪਰਿਵਾਰ ਆ, ਐ ਰੱਬ ਦੀਆਂ ਦਿੱਤੀਆਂ ਖਾਣ ਵਾਲੇ।
ਹੂੰ ਹੂੰ ਹੂੰ
ਇੱਕੋ ਇੱਕ ਮੁੰਡਾ, ਹੋਰ ਕੋਈ ਹੈ ਵੀ ਨਹੀਂਗਾ।
ਅੱਛਾ।
ਮੁੰਡਾ ਵੀ ਇੰਨਾ ਸਾਊ ਆ, ਮੇਰੇ ਹੱਥਾਂ 'ਚ ਤਾਂ ਪਲਿਆ।
ਹੂੰ।
ਆਪਣੀ ਰਿਸ਼ਤੇਦਾਰੀ ਲੱਗਦੀ ਆ, ਹਰੇਕ ਵਿਆਹ ਸ਼ਾਦੀ ਤੇ ਅਸੀਂ ਇਕੱਠੇ ਹੁੰਦੇ ਸੀਗੇ। ਉਹਦੀ ਮਾਂ ਵੀ ਉਨੀ ਚੰਗੀ, ਉਹਦਾ ਪਿਓ ਵੀ ਉਨਾ ਚੰਗਾ ਤੇ ਉਨਾ ਹੀ ਚੰਗਾ ਮੁੰਡਾ।
ਮੇਰੀ ਗੱਲ ਹੂੰ, ਆਪਣੇ ਕਹਿਣੇ ਤੋਂ ਬਾਹਰ ਤਾਂ ਨਹੀਂ ਹੋਣਗੇ?
ਮੈਂ ਕਹਿੰਦਾ ਇੱਕ ਇੰਚ ਵੀ ਨਹੀਂ।
ਫਿਰ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਪਹਿਲਾਂ ਘਸੋੜ ਦੇਣੀ ਹੈ ਤੂੰ ਵੀ ਜੇ ਤੁਸੀਂ ਕੁੜੀ ਦੇ ਹਿੱਸੇ ਦੀ ਜ਼ਮੀਨ ਲਾਓਗੇ ਨਾ, ਤਾਂ ਤੁਹਾਡਾ ਘਰ ਪਰਿਵਾਰ ਤਹਿਸ ਨਹਿਸ ਹੋ ਜਾਊਗਾ, ਉਹ ਜ਼ਮੀਨ ਸ਼ਰਾਪਿਤ ਹੈ।
ਠੀਕ ਹੈ?
ਇਹ ਗੱਲ ਤਾਂ ਠੀਕ ਹੈ। ਮੇਰੀ ਗੱਲ ਸੁਣ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਵੀਹ ਕਿੱਲਿਆਂ ਦਾ ਲਾਲਚ ਦਿੰਨੇ ਆ, ਫਿਰ ਆਪਾਂ ਉਹਨਾਂ ਦੇ ਕੰਨੀ ਇਹ ਗੱਲ ਬਿਠਾਵਾਂਗੇ ਵੀ ਇਹ ਵੀਹ ਕਿੱਲੇ ਤਾਂ ਦੇ ਰਹੇ ਆ ਵੀ ਇਹਨਾਂ ਦੇ ਪਿੱਛੇ ਕੋਈ ਮਤਲਬ ਹੈ।
ਹਾਂ ਹੂੰ
ਫਿਰ ਆਪੇ ਉਹ ਡਰਦੇ ਵੀਹ ਕਿੱਲੇ ਨਾ ਲੈਣਗੇ।
<laughs>
ਇੱਕ ਵਾਰੀ ਗੰਢ ਤਾਂ ਜੋੜਨੀ ਪੈਣੀ ਐ।
ਠੀਕ ਹੈ, ਤੂੰ ਐਂ ਕਰ ਫਿਰ, ਤੂੰ ਕਰ ਗੱਲ ਉਹਦੇ ਨਾਲ, ਜਿਵੇਂ ਗੱਲਬਾਤ ਹੋਈ ਮੈਨੂੰ ਦੱਸ, ਟਾਈਮ ਪੱਕਾ ਕਰ ਲਾ ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ। ਠੀਕ ਹੈ?
ਉਹ ਟਾਈਮ ਕੀ ਪੱਕਾ ਕਰਨਾ, ਉਹ ਤਾਂ ਬੰਦੇ ਆਪਣੇ ਆਪ ਦੇ ਘਰ ਦੇ ਆ। ਮੈਂ ਹੁਣੇ ਫੋਨ ਲਾਉਣਾ ਹੈਗਾ, ਉਹਨੇ ਕਹਿ ਦੇਣਾ ਵੀ ਬਾਈ ਜਦੋਂ ਮਰਜ਼ੀ ਆ ਜਾਓ।
ਬਸ ਫਿਰ ਤੂੰ ਬੁੱਧਵਾਰ ਦਾ ਰੱਖ ਲਾ, ਆਪਾਂ ਚੱਲਦੇ ਹਾਂ। ਠੀਕ ਹੈ, ਤੂੰ ਕਰ।
ਠੀਕ ਹੈ, ਲੈ ਮੈਂ ਕਰਦਾ ਹੁਣੇ ਜਾ ਕੇ ਗੱਲ।
ਠੀਕ ਹੈ, ਠੀਕ।
ਠੀਕ ਹੈ ਬਾਈ।